ਭਾਈ ਮੋਤੀ ਰਾਮ ਮਹਿਰਾ ਜੀ ਦਾ ਜ਼ਿਕਰ ਮਿਲਦਾ ਹੈ ਕਿ ਚੰਦਨ ਦੀ ਲੱਕੜ ਉਹ ਲੈ ਕੇ ਆਏ ਸੀ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ। ਸਾਹਿਬਜ਼ਾਦਿਆਂ ਦਾ ਜਦੋਂ ਸੰਸਕਾਰ ਹੋਇਆ, ਉਸ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਦੀ ਚੁਗਲੀ, ਜੋ ਗੰਗੂ ਪਾਪੀ ਦੇ ਚਾਚੇ ਦਾ ਮੁੰਡਾ ਸੀ, ਇਹ ਲਿਖਿਆ ਗਿਆ ਹੈ। ਪੰਮਾ ਫਿਰ ਚੁਗਲੀ ਕਰਦਾ ਹੈ ਕਿ ਆਪਣੇ ਹੀ ਕਿਸੇ ਬੰਦੇ ਨੇ, ਆਪਣੇ ਹੀ ਕਿਸੇ ਅਧਿਕਾਰੀ ਨੇ ਇਹ ਹੈਲਪ ਕੀਤੀ ਆ ਕਾਫਰਾਂ ਦੀ, ਇਹ ਕਾਫਰਾਂ ਨੂੰ ਦੁੱਧ ਪਿਆਇਆ, ਕਿਉਂਕਿ ਉਹ ਕਾਫਰ ਆਖਦੇ ਸੀ। ਵਜ਼ੀਰ ਖਾਨ ਫਿਰ ਬੁਲਾਉਂਦਾ ਹੈ, ਕਹਿੰਦਾ ਹੈ ਕਿ ਜੂੜ ਕੇ ਲਿਆਓ। ਰੱਸਿਆਂ ਨਾਲ ਬੰਨ੍ਹ ਕੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਵਜ਼ੀਰ ਖਾਨ ਦੇ ਸਾਹਮਣੇ ਲਿਆਂਦਾ ਜਾਂਦਾ ਹੈ। ਰੱਸਿਆਂ ਨਾਲ ਬੰਨ੍ਹੇ ਹੋਏ ਨੇ। ਭਾਈ ਮੋਤੀ ਰਾਮ ਮਹਿਰਾ ਜੀ ਪੁੱਛਦਾ ਹੈ ਕਿ ਤੂੰ ਗੁਰੂ ਦੇ ਪੁੱਤਰਾਂ ਨੂੰ, ਤੂੰ ਉਹਨਾਂ ਨੂੰ ਕਾਫਰਾਂ ਨੂੰ ਦੁੱਧ ਪਿਆਇਆ ਹੈ? ਭਾਈ ਮੋਤੀ ਰਾਮ ਮਹਿਰਾ ਜੀ ਹਾਂ 'ਚ ਜਵਾਬ ਦਿੰਦੇ ਨੇ। ਉਹ ਕਹਿੰਦੇ ਨੇ ਕਿ ਹਾਂ, ਮੈਂ ਆਪਣੇ ਗੁਰੂ ਦੇ ਪੁੱਤਰਾਂ ਨੂੰ ਦੁੱਧ ਪਿਆਇਆ ਹੈ। ਉਹ ਜ਼ਾਲਮਾਂ ਨੇ 7 ਸਾਲ ਦੇ ਪੁੱਤਰ ਨੂੰ ਕੋਹਲੂ 'ਚ ਪਾਇਆ। ਆਪਣੇ ਪੁੱਤਰ ਦੇ ਖੂਨ ਦੀਆਂ ਤਤੀਰੀਆਂ ਭਾਈ ਮੋਤੀ ਰਾਮ ਮਹਿਰਾ ਜੀ ਦੇ ਮੂੰਹ ਤੇ ਪਈਆਂ। ਉਸ ਤੋਂ ਬਾਅਦ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਦੀ ਉਹ 70-75 ਸਾਲ ਦੇ ਮਾਤਾ, ਉਹਨਾਂ ਨੂੰ ਕੋਹਲੂ 'ਚ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਪੀੜਿਆ ਗਿਆ। ਉਹਨਾਂ ਦੀ ਪਤਨੀ ਨੂੰ ਵੀ ਕੋਹਲੂ 'ਚ ਪੀੜ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਦੀ ਵਾਰੀ ਆਉਂਦੀ ਆ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੀਆਂ ਜਦੋਂ ਲੱਤਾਂ ਕੋਹਲੂ 'ਚ ਪੀੜੀਆਂ ਗਈਆਂ, ਜਦੋਂ ਢਿੱਡ ਤੱਕ ਕੋਹਲੂ ਪਹੁੰਚਿਆ, ਸਰੀਰ ਭਾਰਾ ਸੀ, ਕੋਹਲੂ ਅੱਗੇ ਨਹੀਂ ਗਿਆ। ਜੱਲਾਦਾਂ ਨੇ ਕੋਹਲੂ ਪੁੱਠਾ ਮੋੜ ਦਿੱਤਾ। ਫਿਰ ਸਰੀਰ ਦੋ ਹਿੱਸਿਆਂ 'ਚ ਹੋ ਕੇ ਡਿੱਗ ਗਿਆ। ਲੱਤਾਂ ਬਿਲਕੁਲ ਕੰਡਮ ਹੋ ਗਈਆਂ, ਸਰੀਰ ਤੜਫ ਰਿਹਾ ਹੈ, ਉੱਪਰਲੀ ਧੜ ਤੜਫ ਰਹੀ ਹੈ। ਇਸੇ ਤਰੀਕੇ ਨਾਲ ਤੜਫ ਤੜਫ ਕੇ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਨੇ ਪ੍ਰਾਣ ਤਿਆਗੇ। ਜਦੋਂ ਨੂਰੇ ਮਾਹੀ ਨੇ ਖਬਰ ਦਿੱਤੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ, ਉਸ ਸਮੇਂ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਦੀ ਇਹ ਸੇਵਾ ਬਾਰੇ ਵੀ ਦੱਸਿਆ ਸੀਗਾ। ਕਵੀ ਕਿਸ਼ਨ ਸਿੰਘ ਆਪਣੀ ਕਿਤਾਬ 'ਚ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਬਾਰੇ ਜੋ ਸ਼ਬਦ ਕਹੇ, ਉਹਨਾਂ ਨੇ ਕਿਹਾ, "ਮੋਤੀ ਹਮਰਾ ਸਿੱਖ ਪਿਆਰਾ, ਉਸਕਾ ਕਰਜ਼ ਮਮ ਸਿਰ ਭਾਰਾ।" ਕਿ ਮੋਤੀ ਰਾਮ ਮਹਿਰਾ ਸਾਡਾ ਪਿਆਰਾ ਸਿੱਖ ਹੈ। ਗੁਰੂ ਸਾਹਿਬ ਜਿਹਨੂੰ ਪਿਆਰਾ ਸਿੱਖ ਕਹਿ ਰਹੇ ਨੇ ਕਿ ਉਹਦਾ ਕਰਜ਼ਾ ਹੈ ਸਾਡੇ ਸਿਰ, ਤੇ ਸਾਨੂੰ ਵੀ ਉਹ ਕਰਜ਼ਾ, ਭਾਈ ਮੋਤੀ ਰਾਮ ਮਹਿਰਾ ਜੀ ਦੀ ਉਹ ਸੇਵਾ ਸਾਨੂੰ ਮਹਿਸੂਸ ਕਰਨੀ ਚਾਹੀਦੀ ਹੈ। ਠੰਡੇ ਬੁਰਜ 'ਚ ਜਦੋਂ ਪਹਿਲੀ ਵਾਰ ਭਾਈ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਦੇਖਿਆ, ਤਾਂ ਛੋਟੇ ਸਾਹਿਬਜ਼ਾਦਿਆਂ, ਕਿਉਂਕਿ ਜੰਗਲਾਂ ਬੇਲਿਆਂ ਵਿੱਚ ਦੀ ਲੰਘ ਕੇ ਆਏ ਸੀ, ਉਹਨਾਂ ਦੇ ਵਸਤਰ ਪਾਟੇ ਹੋਏ ਸੀਗੇ, ਝਾੜੀਆਂ ਲੱਗ ਲੱਗ ਕੇ ਵਸਤਰ ਪਾਟ ਗਏ ਸੀ, ਪੈਰਾਂ ਤੇ ਛਾਲੇ ਹੋਏ ਹੋਏ ਸੀ, ਕਿਉਂਕਿ ਮੋਰਿੰਡੇ ਤੋਂ ਉਹਨਾਂ ਨੂੰ ਸਰਹੰਦ ਤੱਕ ਤੋਰ ਕੇ ਨੰਗੇ ਪੈਰੀਂ ਲਿਆਂਦਾ ਗਿਆ ਸੀਗਾ। ਉਹ ਛਾਲੇ ਜ਼ਖਮ ਬਣ ਚੁੱਕੇ ਸੀਗੇ ਤੇ ਜ਼ਖਮ ਆਕੜ ਗਏ ਸੀਗੇ। ਹੱਥਾਂ ਤੇ ਜ਼ਖਮ ਸੀ, ਕਿਉਂਕਿ ਹੱਥਕੜੀਆਂ ਲਾ ਕੇ ਲਿਆਂਦਾ ਗਿਆ ਸੀ ਔਰ ਦਸੰਬਰ ਦਾ ਪੋਹ ਦਾ ਮਹੀਨਾ ਹੈ, ਜ਼ਖਮ ਆਕੜ ਚੁੱਕੇ ਸੀਗੇ ਛੋਟੇ ਸਾਹਿਬਜ਼ਾਦਿਆਂ ਦੇ। ਧਾਹ ਨਿਕਲ ਗਈ ਬਾਬਾ ਮੋਤੀ ਰਾਮ ਮਹਿਰਾ ਜੀ ਦੀ, ਜਦੋਂ ਉਹਨਾਂ ਨੇ ਪਹਿਲੀ ਵਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਦੇਖਿਆ। ਬਿਲਕੁਲ ਉਹ ਭੁੰਜੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਕੋਲ ਕੋਈ ਮੋਟੇ ਕੱਪੜੇ ਨਹੀਂ ਸੀਗੇ, ਕੋਈ ਗਰਮ ਕੱਪੜੇ ਨਹੀਂ ਸੀਗੇ। ਇੰਨੀ ਠੰਡ ਦਾ ਮੌਸਮ ਹੈ। ਮਾਤਾ ਗੁਜਰੀ ਜੀ ਦੋਨੋਂ ਸਾਈਡਾਂ ਤੇ ਇੱਕ ਪਾਸੇ ਇੱਕ ਸਾਹਿਬਜ਼ਾਦੇ ਨੂੰ ਤੇ ਦੂਸਰੇ ਪਾਸੇ ਦੂਸਰੇ ਸਾਹਿਬਜ਼ਾਦੇ ਨੂੰ ਆਪਣੀ ਬੁੱਕਲ 'ਚ ਲਈ ਪਏ ਸੀਗੇ। ਬਾਬਾ ਮੋਤੀ ਰਾਮ ਮਹਿਰਾ ਜੀ ਕਿਉਂਕਿ ਵਜ਼ੀਰ ਖਾਨ ਕੋਲ ਹੀ ਨੌਕਰੀ ਕਰਦੇ ਸੀ, ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਜਿਹੜੇ ਕੈਦੀ ਸੀ, ਸਪੈਸ਼ਲੀ ਜਿਹੜੇ ਹਿੰਦੂ ਕੈਦੀ ਸੀਗੇ, ਉਹਨਾਂ ਨੂੰ ਖਾਣਾ ਖਵਾਉਣ ਦੀ ਉਹ ਨੌਕਰੀ ਕਰਦੇ ਸੀ। ਕਈਆਂ ਨੇ ਰਸੋਈਆ ਵੀ ਲਿਖਿਆ ਹੈ। ਜਦੋਂ ਪਤਾ ਲੱਗਦਾ ਹੈ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਤੇ ਉਹਨਾਂ ਦੇ ਮਾਤਾ ਨੂੰ ਲਿਆਂਦਾ ਗਿਆ ਹੈ ਤੇ ਠੰਡੇ ਬੁਰਜ 'ਚ ਕੈਦ ਕੀਤਾ ਗਿਆ ਹੈ, ਤਾਂ ਉਹਨਾਂ ਤੋਂ ਰਿਹਾ ਨਹੀਂ ਗਿਆ। ਜਦੋਂ ਭਾਈ ਮੋਤੀ ਰਾਮ ਮਹਿਰਾ ਜੀ ਦੇਖਦੇ ਨੇ ਜਿਨ੍ਹਾਂ ਹਾਲਾਤਾਂ 'ਚ ਸਾਹਿਬਜ਼ਾਦੇ ਸੀਗੇ ਤੇ ਮਾਤਾ ਗੁਜਰੀ ਜੀ ਸੀਗੇ, ਉਹਨਾਂ ਦਾ ਦਿਲ ਪੀਸਿਆ ਗਿਆ। ਉਹਨਾਂ ਨੇ ਫਿਰ ਖਾਣਾ ਆਫਰ ਕੀਤਾ ਮਾਤਾ ਗੁਜਰੀ ਜੀ ਨੂੰ ਕਿ ਮਾਤਾ ਜੀ, ਮੈਂ ਤੁਹਾਡੇ ਵਾਸਤੇ ਖਾਣਾ ਲਿਆਉਣਾ ਹੈ, ਤੁਸੀਂ ਖਾਣਾ ਖਾਓ। ਮਾਤਾ ਗੁਜਰੀ ਜੀ ਨੇ ਉੱਥੇ ਮਨਾ ਕਰ ਦਿੱਤਾ ਕਿ ਮੈਂ ਇਹ ਪਾਪੀਆਂ ਦੀ ਰਸੋਈ ਦਾ ਕੁਛ ਨਹੀਂ ਖਾਣਾ ਹੈ, ਇੱਕ ਅੰਨ ਦਾ ਦਾਣਾ ਵੀ ਇਹਨਾਂ ਦਾ ਨਹੀਂ ਖਾਣਾ ਹੈ। ਭਾਈ ਮੋਤੀ ਰਾਮ ਮਹਿਰਾ ਜੀ ਕਿਉਂਕਿ ਇੱਥੇ ਵਜ਼ੀਰ ਖਾਨ ਕੋਲ ਨੌਕਰੀ ਕਰਦੇ ਸੀਗੇ, ਆਪਣੀ ਨੌਕਰੀ ਖਤਮ ਕਰਕੇ ਫਿਰ ਉਹ ਘਰ ਚਲੇ ਜਾਂਦੇ ਨੇ। ਇੱਥੋਂ ਦੇ ਹੀ ਸਰਹੰਦ ਦੇ ਨਿਵਾਸੀ ਸੀਗੇ ਭਾਈ ਮੋਤੀ ਰਾਮ ਮਹਿਰਾ ਜੀ। ਘਰੇ ਜਦੋਂ ਜਾਂਦੇ ਨੇ ਤਾਂ ਘਰੇ ਹੁਣ ਇੱਕ ਬਜ਼ੁਰਗ ਮਾਤਾ ਹੈ 70-75 ਸਾਲ ਦੀ, ਔਰ ਘਰੇ ਪਤਨੀ ਹੈ ਜੋ ਇੰਤਜ਼ਾਰ ਕਰ ਰਹੀ ਹੈ ਹਰ ਰੋਜ਼ ਵਾਂਗੂ। ਖਾਣਾ ਪਰੋਸਿਆ ਜਾਂਦਾ ਹੈ ਭਾਈ ਮੋਤੀ ਰਾਮ ਮਹਿਰਾ ਜੀ ਨੂੰ। ਭਾਈ ਮੋਤੀ ਰਾਮ ਮਹਿਰਾ ਜੀ, ਥਾਲੀ ਸਾਹਮਣੇ ਪਈ ਹੈ, ਖਾਣਾ ਹੈ। ਜਦੋਂ ਬੁਰਕੀ ਤੋੜ ਕੇ ਖਾਣ ਲੱਗਦੇ ਨੇ, ਇੱਥੋਂ ਅੱਗੇ ਨਹੀਂ ਜਾਂਦੀ ਹੈਗੀ ਬੁਰਕੀ, ਮਨ ਭਰ ਆਉਂਦੇ ਨੇ। ਕੋਲ ਮਾਂ ਬੈਠੀ ਹੈ, ਮਾਂ ਪੁੱਛਦੀ ਹੈ, ਕੀ ਹੋਇਆ ਮੋਤੀਆ, ਬੁਰਕੀ ਪੁੱਤ ਇੱਥੇ ਕਿਉਂ ਰੋਕ ਲਈ ਹੈ, ਖਾ ਕਿਉਂ ਨਹੀਂ ਰਿਹਾ, ਅੱਖਾਂ ਕਿਉਂ ਭਰੀ ਬੈਠਾ? ਤਾਂ ਉੱਥੇ ਭੁੱਬਾਂ ਮਾਰ-ਮਾਰ ਰੋਣ ਲੱਗ ਜਾਂਦੇ ਨੇ ਭਾਈ ਮੋਤੀ ਰਾਮ ਮਹਿਰਾ ਜੀ। ਕਹਿੰਦੇ, ਮੇਰੇ ਗੁਰੂ ਦੇ ਪੁੱਤਰਾਂ ਨੇ ਪਤਾ ਹੀ ਨਹੀਂ ਕਿੰਨੇ ਦਿਨ ਹੋ ਗਏ ਮਾਂ ਖਾਣਾ ਨਹੀਂ ਖਾਧਾ, ਮੈਂ ਕਿਵੇਂ ਖਾਣਾ ਖਾ ਲਾਂ, ਮੇਰੇ ਲੰਘ ਹੀ ਨਹੀਂ ਰਿਹਾ। ਮੇਰੇ ਗੁਰੂ ਦੀ ਮਾਂ ਨੇ ਕਿੰਨੇ ਹੀ ਦਿਨ ਹੋ ਗਏ ਖਾਣਾ ਨਹੀਂ ਖਾਧਾ ਹੋਣਾ। ਸਾਰਾ ਹਾਲ ਫਿਰ ਬਿਆਨ ਕਰਦੇ ਨੇ ਕਿ ਮੈਂ ਦੇਖ ਕੇ ਆਇਆ ਠੰਡੇ ਬੁਰਜ 'ਚ ਕਿਸ ਹਾਲ 'ਚ ਨੇ ਗੁਰੂ ਦੇ ਸਾਹਿਬਜ਼ਾਦੇ ਤੇ ਗੁਰੂ ਦੇ ਮਾਤਾ ਜੀ। ਨੇਕ ਪਰਿਵਾਰ ਹੈ, ਇੱਥੇ ਮਾਂ ਦਾ ਵੀ ਦਿਲ ਪਸੀਜਿਆ ਜਾਂਦਾ ਹੈ। ਜੋ ਪਤਨੀ ਹੈ ਭਾਈ ਮੋਤੀ ਰਾਮ ਮਹਿਰਾ ਜੀ ਦੀ, ਉਹ ਵੀ ਫਿਰ ਇੱਥੇ ਵਿਆਕੁਲ ਹੋ ਉੱਠਦੇ ਨੇ। ਉਹ ਕਹਿੰਦੇ ਨੇ ਕਿ ਤੈਨੂੰ ਮਦਦ ਕਰਨੀ ਚਾਹੀਦੀ ਸੀ, ਤੂੰ ਤਾਂ ਉੱਥੇ ਨੌਕਰੀ ਕਰਦਾ ਹੈ, ਜਿੱਥੇ ਹੋਰ ਇੰਨੇ ਕੈਦੀਆਂ ਨੂੰ ਤੂੰ ਖਾਣਾ ਖਵਾਉਣਾ ਹੈ, ਤਾਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਤੈਨੂੰ ਰੋਟੀ ਖਵਾਉਣੀ ਚਾਹੀਦੀ ਸੀ। ਉਹ ਕਹਿੰਦਾ ਵੀ ਉਹਨਾਂ ਨੇ ਮਨਾ ਕਰ ਦਿੱਤਾ। ਤਾਂ ਇੱਥੋਂ ਫਿਰ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੇ ਜੋ ਪਤਨੀ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਘਰ ਚੋਂ ਕੁਝ ਲੈ ਕੇ ਜਾਓ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ, ਕਿਉਂਕਿ ਠੰਡ ਦਾ ਮੌਸਮ ਹੈ, ਠੰਡੇ ਬੁਰਜ 'ਚ ਰੱਖਿਆ ਗਿਆ ਹੈ। ਠੰਡੇ ਬੁਰਜ ਕੋਲ ਦੀ ਇੱਕ ਨਦੀ ਵਗਦੀ ਸੀਗੀ। ਠੰਡਾ ਬੁਰਜ ਇਹਨੂੰ ਤਾਂ ਹੀ ਕਿਹਾ ਜਾਂਦਾ ਸੀ, ਇਹ ਗਰਮੀਆਂ 'ਚ ਵੀ ਠੰਡਾ ਰਹਿੰਦਾ ਸੀ। ਇੱਥੇ ਵਜ਼ੀਰ ਖਾਨ ਆਪ ਆ ਕੇ ਆਰਾਮ ਨਾਲ ਬੈਠਦਾ ਸੀਗਾ ਗਰਮੀਆਂ 'ਚ। ਹੁਣ ਠੰਡਾਂ ਦਾ ਮੌਸਮ ਸੀ, ਇਸੇ ਕਰਕੇ ਪਾਪੀ ਨੇ ਜਦੋਂ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ ਮੋਰਿੰਡੇ ਤੋਂ, ਉਹਨਾਂ ਨੂੰ ਜਾਨੀ ਖਾਂ ਮਾਨੀ ਖਾਂ ਦੀ ਕੋਤਵਾਲੀ ਚੋਂ ਨੰਗੇ ਪੈਰੀਂ ਲਿਆਂਦਾ ਗਿਆ ਸੀਗਾ, ਹੱਥਕੜੀਆਂ ਲਾ ਕੇ। ਇੱਥੋਂ ਕਿੰਨੀ ਦੂਰ ਹੈ ਮੋਰਿੰਡਾ। ਸਰਹੰਦ ਦੇ ਬਾਹਰ-ਬਾਹਰ ਉਹਨਾਂ ਨੂੰ ਰੋਕਿਆ ਗਿਆ ਤੇ ਸੁੱਚਾ ਨੰਦ ਉੱਥੋਂ ਪਛਾਣ ਕਰਨ ਗਿਆ ਸੀ, ਕਿਉਂਕਿ ਉਹਨਾਂ ਨੂੰ ਇਹ ਯਕੀਨ ਹੀ ਨਹੀਂ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਫੜ ਲਿਆ ਹੈ, ਕਿਉਂਕਿ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਤਾਕਤ ਪਤਾ ਸੀ, ਕਿਵੇਂ ਚਮਕੌਰ ਦੀ ਗੜ੍ਹੀ ਚੋਂ ਉਹ ਤਾਰੀ ਮਾਰ ਕੇ ਨਿਕਲੇ ਸੀ। ਇੱਥੇ ਫਿਰ ਸੁੱਚਾ ਨੰਦ ਪਛਾਣ ਕਰਦਾ ਹੈ। ਫਿਰ ਸਰਹੰਦ ਇੱਥੇ ਐਂਟਰ ਜਿਹੜੇ ਸ਼ਾਹੀ ਮਹਿਲ ਸੀਗੇ, ਇਹ ਠੰਡੇ ਬੁਰਜ ਦੇ ਕੋਲ ਹੀ ਇੱਥੇ ਬਿਲਕੁਲ ਹਵੇਲੀ ਸੀਗੀ। ਇੱਥੇ ਹੀ ਕਚਹਿਰੀ ਆ ਨੇੜੇ, ਜਿੱਥੇ ਸਾਹਿਬਜ਼ਾਦਿਆਂ ਨੂੰ ਬਾਅਦ ਚੋਂ ਲਿਆਇਆ ਗਿਆ ਸੀ। ਉੱਥੇ ਹੀ ਰੋਕ ਲਿਆ ਜਾਂਦਾ ਹੈ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ। ਮਾਤਾ ਗੁਜਰੀ ਜੀ ਤੋਂ ਸਾਹਿਬਜ਼ਾਦਿਆਂ ਨੂੰ ਉਦੋਂ ਹੀ ਵੱਖ ਕਰ ਦਿੱਤਾ ਜਾਂਦਾ ਹੈ। ਮਾਤਾ ਜੀ ਪੁੱਛਦੇ ਨੇ ਕਿ ਕਿੱਥੇ ਲੈ ਕੇ ਚੱਲੇ ਹੋ ਮੇਰੇ ਪੁੱਤਰਾਂ ਨੂੰ? ਜੋ ਸਿਪਾਹੀ ਹੁੰਦੇ ਨੇ, ਮੁਗਲ ਸਿਪਾਹੀ, ਉਹ ਫਿਰ ਦੱਸਦੇ ਨੇ ਕਿ ਵਜ਼ੀਰ ਖਾਨ ਇਹਨਾਂ ਨੂੰ ਦੇਖਣਾ ਚਾਹੁੰਦਾ ਹੈ, ਇਹਨਾਂ ਨੂੰ ਮਿਲਣਾ ਚਾਹੁੰਦਾ ਹੈ। ਉੱਥੇ ਮਾਤਾ ਗੁਜਰੀ ਜੀ ਕਹਿੰਦੇ ਨੇ ਕਿ ਇਹਨਾਂ ਨੂੰ ਮਿਲ ਕੇ ਉਹਨੇ ਕੀ ਕਰਨਾ ਹੈ? ਉੱਥੇ ਫਿਰ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਭੇਜ ਦਿੱਤਾ ਜਾਂਦਾ ਹੈ ਤੇ ਪਹਿਲੀ ਵਾਰ ਹੀ ਉੱਥੇ ਫਿਰ ਸੂਬੇ ਦੀ ਕਚਹਿਰੀ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਆਇਆ ਜਾਂਦਾ ਹੈ। ਉੱਥੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਫਰਸ਼ੀ ਸਲਾਮ ਕਰੋ, ਪਰ ਉਹ ਗੁਰੂ ਦੇ ਪੁੱਤਰ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨੇ, ਜਿਹੜੇ ਕਦੇ ਕਿਸੇ ਅੱਗੇ ਝੁਕੇ ਨਹੀਂ, ਫਿਰ ਇਹ ਕਿਵੇਂ ਝੁਕ ਜਾਂਦੇ? ਉਸ ਤੋਂ ਬਾਅਦ ਫਿਰ ਉਹਨਾਂ ਨੂੰ ਵਾਪਸ ਦੁਬਾਰਾ ਡਰਾ ਧਮਕਾ ਕੇ, ਪਹਿਲਾਂ ਮਿੰਨਤਾਂ ਕੀਤੀਆਂ ਗਈਆਂ ਸੀ, ਲਾਲਚ ਦਿੱਤੇ ਗਏ ਸੀ, ਰਾਤ ਨੂੰ ਫਿਰ ਭੇਜ ਦਿੱਤਾ ਜਾਂਦਾ ਹੈ ਮਾਤਾ ਗੁਜਰੀ ਜੀ ਕੋਲ ਠੰਡੇ ਬੁਰਜ 'ਚ। ਇੱਥੋਂ ਹੁਣ ਖਬਰ ਸਾਰੇ ਜੋ ਮਹਿਲ ਸੀ, ਜੋ ਸਰਕਾਰੀ ਅਹੁਦੇਦਾਰ ਸੀ ਜਾਂ ਸਰਕਾਰੀ ਕਾਮੇ ਸੀ, ਸਾਰਿਆਂ 'ਚ ਪਤਾ ਲੱਗ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਤੇ ਉਹਨਾਂ ਦੇ ਪੁੱਤਰ ਕੈਦ ਕਰ ਲਏ ਗਏ ਨੇ। ਭਾਈ ਮੋਤੀ ਰਾਮ ਮਹਿਰਾ ਜੀ ਫਿਰ ਆਪਣੀ ਡਿਊਟੀ ਕਰਦੇ ਕਰਦੇ ਹੀ ਫਿਰ ਨਹੀਂ ਰਿਹਾ ਜਾਂਦਾ ਉਹਨਾਂ ਤੋਂ, ਫਿਰ ਦੇਖਣ ਜਾਂਦੇ ਨੇ। ਘਰੇ ਜਾ ਕੇ ਫਿਰ ਜਦੋਂ ਉਹਨਾਂ ਦੇ ਪਤਨੀ ਤੇ ਮਾਤਾ ਕਹਿੰਦੇ ਨੇ ਕਿ ਉਹਨੂੰ ਮਦਦ ਕਰਨੀ ਚਾਹੀਦੀ ਆ, ਉਹ ਭੁੱਖੇ ਹੋਣਗੇ, ਉਹ ਛੋਟੇ ਛੋਟੇ ਬਾਲ ਨੇ। ਉੱਥੇ ਭਾਈ ਮੋਤੀ ਰਾਮ ਮਹਿਰਾ ਜੀ ਫਿਰ ਖੁਦ ਰੋਟੀ ਨਹੀਂ ਖਾਂਦੇ, ਉਹਨਾਂ ਦੇ ਪਤਨੀ ਦੁੱਧ ਗਰਮ ਕਰਕੇ ਦਿੰਦੇ ਨੇ ਔਰ ਨਾਲ ਆਪਣੇ ਕੁਝ ਗਹਿਣੇ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਠੰਡੇ ਬੁਰਜ 'ਚ ਹੁਣ ਰਾਤ ਹੋ ਚੁੱਕੀ ਹੈ, ਹੁਣ ਸਵਾਲ ਹੋਣਗੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਕਿ ਤੁਸੀਂ ਕਿਉਂ ਜਾ ਰਹੇ ਹੋ। ਉਹੀ ਗੱਲ, ਜਦੋਂ ਭਾਈ ਮੋਤੀ ਰਾਮ ਮਹਿਰਾ ਜੀ ਆਉਂਦੇ ਨੇ ਤਾਂ ਉਹਨਾਂ ਨੂੰ ਸਿਪਾਹੀ ਪੁੱਛਦੇ ਨੇ ਕਿ ਤੁਸੀਂ ਇੱਥੇ ਹੁਣ ਕੀ ਕਰਨ ਆਏ ਹੋ? ਭਾਈ ਮੋਤੀ ਰਾਮ ਮਹਿਰਾ ਜੀ ਦੱਸਦੇ ਨੇ ਕਿ ਮੈਂ ਗਰਮ ਦੁੱਧ ਲੈ ਕੇ ਆਇਆ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਵਾਸਤੇ। ਉੱਥੇ ਜਿਹੜੇ ਸਿਪਾਹੀ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਚੰਗਾ ਮੰਦਾ ਵੀ ਕਿਹਾ ਹੋਣਾ ਕਿ ਤੇਰਾ ਦਿਮਾਗ ਖਰਾਬ ਹੋਇਆ, ਤੂੰ ਆਪ ਵੀ ਫਸੇਂਗਾ, ਆਪ ਵੀ ਮਰੇਂਗਾ, ਸਾਨੂੰ ਵੀ ਮਰਵਾਏਂਗਾ। ਭਾਈ ਮੋਤੀ ਰਾਮ ਮਹਿਰਾ ਜੀ ਫਿਰ ਉੱਥੇ ਉਹਨਾਂ ਨੂੰ, ਕਿਉਂਕਿ ਟਕੇ ਟਕੇ ਤੇ ਤਾਂ ਵਿਕਦੇ ਸੀਗੇ ਮੁਗਲ ਇਹ ਸਿਪਾਹੀ, ਤੇ ਉਹਨਾਂ ਨੂੰ ਫਿਰ ਗਹਿਣੇ ਦਿੰਦੇ ਨੇ ਆਪਣੀ ਪਤਨੀ ਦੇ। ਉਹ ਲਾਲਚ 'ਚ, ਗਹਿਣਿਆਂ ਦੇ ਲਾਲਚ 'ਚ ਫਿਰ ਉਹਨਾਂ ਨੂੰ ਠੰਡੇ ਬੁਰਜ 'ਚ ਜਾਣ ਦਿੱਤਾ ਜਾਂਦਾ ਹੈ। ਠੰਡੇ ਬੁਰਜ 'ਚ ਉਹ ਜਾਂਦੇ ਨੇ, ਮਾਤਾ ਗੁਜਰੀ ਜੀ ਦੇ ਚਰਨਾਂ 'ਚ ਬੈਠਦੇ ਨੇ। ਕਿਹੜੇ ਹਾਲਾਤਾਂ 'ਚ ਹੋਣਗੇ ਉਦੋਂ, ਆਪਾਂ ਸੋਚ ਸਕਦੇ ਹਾਂ। ਹੁਣ ਆਪਾਂ ਦੋ ਦੋ ਤਿੰਨ ਤਿੰਨ ਕੱਪੜੇ ਪਾ ਕੇ ਵੀ ਦੇਖੋ ਆਪਾਂ ਨੂੰ ਠੰਡ ਲੱਗਦੀ ਰਹਿੰਦੀ ਆ। ਨੰਗੇ ਪੈਰ ਸੀਗੇ ਉਹ ਬਿਲਕੁਲ, ਔਰ ਤਨ ਤੇ ਕੋਈ ਮੋਟੇ ਕੱਪੜੇ ਨਹੀਂ ਸੀਗੇ। ਜਦੋਂ ਭਾਈ ਮੋਤੀ ਰਾਮ ਮਹਿਰਾ ਜੀ ਪਹੁੰਚਦੇ ਨੇ ਤਾਂ ਉਹ ਦੱਸਦੇ ਨੇ ਕਿ ਮੈਂ ਹਰਾ ਸਿੰਘ ਦਾ ਪੁੱਤਰ ਹਾਂ ਮਾਤਾ। ਭਾਈ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਵੀ ਲਿਖਿਆ ਆਉਂਦਾ ਹੈ ਕਿ ਹਰੀਆ ਰਾਮ, ਕਈ ਹਰੀਆ ਦਾਸ ਵੀ ਲਿਖਦੇ ਨੇ ਕਿ ਉਹ ਵੀ ਅਨੰਦਪੁਰ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਕੋਲ, ਉੱਥੇ ਫਿਰ ਸਿੱਖ ਬਣ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ।
ਕਹਿੰਦੇ ਨੇ ਕਿ ਮਾਤਾ, ਮੈਂ ਦੁੱਧ ਲੈ ਕੇ ਆਇਆ। ਉੱਥੇ ਫਿਰ ਦੁੱਧ ਪਿਆਉਂਦੇ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ, ਗਰਮ ਦੁੱਧ ਪਿਆਉਂਦੇ ਨੇ, ਸੇਵਾ ਕਰਦੇ ਨੇ ਮਾਤਾ ਗੁਜਰੀ ਜੀ ਦੀ ਤੇ ਮਾਤਾ ਗੁਜਰੀ ਜੀ ਉੱਥੇ ਅਸੀਸਾਂ ਦਿੰਦੇ ਨੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ। ਇਹ ਇਦਾਂ ਹੀ ਚੱਲਦਾ ਗਿਆ। ਜਿੰਨੇ ਦਿਨ ਇੱਥੇ ਠੰਡੇ ਬੁਰਜ 'ਚ ਰੱਖਿਆ ਗਿਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ, ਭਾਈ ਮੋਤੀ ਰਾਮ ਮਹਿਰਾ ਜੀ ਹਰ ਰੋਜ਼ ਰਾਤ ਨੂੰ ਆਉਂਦੇ। ਜੋ ਸਿਪਾਹੀ ਹੁੰਦੇ ਸੀ, ਜੋ ਇੱਥੇ ਪਹਿਰੇਦਾਰ ਸੀਗੇ, ਉਹਨਾਂ ਨੂੰ ਉਹ ਸੋਨੇ ਦੇ ਕੰਗਣ, ਸੋਨੇ ਦੇ ਗਹਿਣੇ ਉਹਨਾਂ ਨੂੰ ਦਿੰਦੇ ਤੇ ਉੱਪਰ ਦੁੱਧ ਪਿਆ ਕੇ ਆਉਂਦੇ ਹਰ ਰੋਜ਼। ਸ਼ਹੀਦ ਕੀਤਾ ਗਿਆ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਇਹ ਲਿਖਿਆ ਮਿਲਦਾ ਹੈ ਕਿ ਆਪਣੇ ਅੱਖੀਂ ਭਾਈ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਆਪਣੇ ਅੱਖੀਂ ਦੇਖੀ ਸੀ। ਕਿੰਨਾ ਵੱਡਾ ਜਿਗਰਾ ਹੋਣਾ, ਸੋਚੋ। ਇਹ ਉਹ ਜਗ੍ਹਾ ਹੈ, ਇੱਥੇ ਹੀ ਪਿੱਛੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਇਹੀ ਉਹ ਠੰਡਾ ਬੁਰਜ ਹੈ। ਇੱਥੇ ਹੀ ਭਾਈ ਮੋਤੀ ਰਾਮ ਮਹਿਰਾ ਜੀ ਦੁੱਧ ਪਿਆਉਂਦੇ ਰਹੇ ਨੇ। ਇੱਥੋਂ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਲਿਜਾਇਆ ਗਿਆ ਜਦੋਂ ਸ਼ਹੀਦ ਕਰਨਾ ਸੀ। ਉਹ ਆਖਰੀ ਮੁਲਾਕਾਤ ਯਾਦ ਕਰਕੇ ਦੇਖੋ, ਜਦੋਂ ਆਖਰੀ ਵਾਰ ਦਾਦੀ ਨੇ ਆਪਣੇ ਪੋਤਰਿਆਂ ਨੂੰ ਦੇਖਿਆ। ਜਦੋਂ ਲੈ ਕੇ ਗਏ ਮੁਗਲ ਸਿਪਾਹੀ, ਤਾਂ ਉਹਨਾਂ ਨੂੰ ਪਤਾ ਸੀ ਕਿ ਪੋਤਰਿਆਂ ਨੂੰ ਨਹੀਂ ਦੇਖਣਾ। 3 ਦਿਨ ਅੰਤਾਂ ਦੇ ਤਸੀਹੇ ਦਿੱਤੇ ਗਏ ਸਾਹਿਬਜ਼ਾਦਿਆਂ ਨੂੰ, ਜਿਹੜੇ ਕਿ ਸਾਨੂੰ ਬਹੁਤ ਘੱਟ ਪਤਾ ਨੇ। ਜਦੋਂ ਅਸੀਂ ਉਹ ਸੁਣਦੇ ਹਾਂ ਤਸੀਹੇ, ਸ਼ਬਦ ਨਹੀਂ ਮਿਲਦੇ ਸਾਨੂੰ ਕਿਸ ਤਰੀਕੇ ਨਾਲ ਉਹ ਬਿਆਨ ਕਰੀਏ। ਹਰ ਰੋਜ਼ ਕਚਹਿਰੀ ਲੱਗਦੀ ਸੀ, ਹਰ ਰੋਜ਼। ਪਹਿਲਾਂ ਤਾਂ ਉਹਨਾਂ ਨੂੰ ਲਾਲਚ ਦਿੱਤੇ ਗਏ, ਜਦੋਂ ਲਾਲਚ ਨਾਲ ਨਹੀਂ ਮੰਨੇ, ਫਿਰ ਡਰਾਵੇ ਦਿੱਤੇ ਗਏ, ਫਿਰ ਤਸੀਹੇ ਦਿੱਤੇ ਗਏ। ਤਸੀਹੇ ਵੀ ਕਿਸ ਤਰੀਕੇ ਦੇ ਦਿੱਤੇ ਗਏ? ਪੁਰਾਤਨ ਇਤਿਹਾਸਕਾਰ ਨੇ ਜੋ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਦੇ ਬਸਤਰ ਉਤਾਰ ਕੇ ਉਹਨਾਂ ਦੇ ਕੋੜੇ ਮਾਰੇ ਗਏ, ਇੱਕ ਦਰਖਤ ਨਾਲ ਬੰਨ੍ਹ ਕੇ ਉਹਨਾਂ ਦੇ ਗਲੇਲਾਂ ਮਾਰੀਆਂ ਗਈਆਂ। ਰੋੜਾ ਲੱਗਦਾ ਹੈ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਅੱਖ 'ਚ, ਇਹ ਵੀ ਜ਼ਿਕਰ ਮਿਲਦਾ ਹੈ, ਅੱਖ 'ਚੋਂ ਖੂਨ ਵਗਣ ਲੱਗ ਜਾਂਦਾ ਹੈ। ਜ਼ੁਲਮ ਕਰਕੇ ਪੁੱਛਦੇ ਸੀ ਕਿ ਹੁਣ ਧਰਮ ਬਦਲੋਗੇ ਆਪਣਾ? ਪਰ ਉਹਨਾਂ ਦਾ ਜਵਾਬ ਹਰ ਵਾਰ ਨਾ 'ਚ ਹੀ ਹੁੰਦਾ ਸੀ। ਇੱਥੋਂ ਤੱਕ ਲਿਖਿਆ ਮਿਲਦਾ ਹੈ ਕਿ ਉਹਨਾਂ ਦੇ ਪੋਟਿਆਂ ਤੇ ਰੂੰ ਚਾੜ੍ਹ ਕੇ ਅੱਗ ਲਾਈ ਗਈ। ਸਰੀਰ ਦਾ ਉਹ ਕਿਹੜਾ ਹਿੱਸਾ ਹੋਏਗਾ ਜਿਹੜਾ ਜ਼ਖਮੀ ਨਹੀਂ ਹੋਇਆ ਹੋਏਗਾ ਉਹਨਾਂ ਦਾ? ਕਿੰਨੇ ਜ਼ਖਮ ਸੀ, ਸਾਰੇ ਜ਼ਖਮ ਠੰਡ ਨਾਲ ਆਕੜ ਗਏ ਸੀ। ਸਾਹਿਬਜ਼ਾਦਿਆਂ ਦੇ ਸਰੀਰਾਂ ਤੇ ਲਾਸ਼ਾਂ ਪਈਆਂ ਹੋਈਆਂ ਸੀ। ਇੰਨੇ ਜ਼ੁਲਮ ਕਰਨ ਤੋਂ ਬਾਅਦ ਫਿਰ ਭੇਜ ਦਿੰਦੇ ਸੀ ਮਾਤਾ ਗੁਜਰੀ ਜੀ ਕੋਲ। ਕਿੰਨਾ ਧੰਨ ਜਿਗਰਾ ਹੋਏਗਾ ਉਹ ਮਾਂ ਦਾ, ਜਦੋਂ ਆਪਣੇ ਪੋਤਰਿਆਂ ਨੂੰ ਇਸ ਤਰੀਕੇ ਨਾਲ ਉਹ ਦੇਖਦੇ ਹੋਣਗੇ। ਇੱਥੋਂ ਤੱਕ ਲਿਖਿਆ ਮਿਲਦਾ ਹੈ ਕਿ ਮਾਤਾ ਗੁਜਰੀ ਜੀ ਉਹਨਾਂ ਨੂੰ ਭਾਫ ਦਿੰਦੇ ਨੇ। ਹੋਰ ਤਾਂ ਕੋਈ ਹੈ ਨਹੀਂ ਸੀ ਜਰੀਆ, ਠੰਡ ਇੰਨੀ ਸੀਗੀ। ਫਿਰ ਆਪਣੀ ਬੁੱਕਲ 'ਚ ਲੈਂਦੇ ਨੇ ਇੱਕ ਸਾਹਿਬਜ਼ਾਦੇ ਨੂੰ, ਦੂਸਰੇ ਸਾਹਿਬਜ਼ਾਦੇ ਨੂੰ ਦੂਸਰੀ ਬੁੱਕਲ 'ਚ ਲੈਂਦੇ ਨੇ, ਇਸ ਤਰੀਕੇ ਨਾਲ ਤਾਂ ਕਿ ਉਹਨਾਂ ਦੇ ਸਰੀਰ ਗਰਮ ਹੋ ਸਕਣ। ਆਖਿਰਕਾਰ ਫਿਰ ਨੀਹਾਂ 'ਚ ਚਿਣਨ ਤੋਂ ਬਾਅਦ ਉਹਨਾਂ ਨੂੰ ਜ਼ਿਬਾ ਕਰਕੇ ਸ਼ਹੀਦ ਕਰ ਦਿੱਤਾ ਗਿਆ। ਨੀਹਾਂ 'ਚ ਜਿਹੜਾ ਚਿਣਿਆ ਗਿਆ ਹੈ, ਉਹ ਸ਼ਹੀਦ ਕਰਨ ਲਈ ਨਹੀਂ ਚਿਣਿਆ ਗਿਆ ਸੀ।
ਨੀਹਾਂ 'ਚ ਇਤਿਹਾਸਕਾਰ ਜੋ ਪੁਰਾਣੇ ਨੇ, ਉਹ ਲਿਖਦੇ ਨੇ ਕਿ ਡਰਾਉਣ ਲਈ ਨੀਹਾਂ 'ਚ ਚਿਣਿਆ ਗਿਆ ਸੀ। ਨੀਹਾਂ ਜਦੋਂ ਚਿਣੀ ਜਾ ਰਹੇ ਸੀ, ਜਦੋਂ ਗਲ ਤੱਕ ਉਹ ਦੀਵਾਰਾਂ ਆ ਗਈਆਂ, ਤਾਂ ਲਿਖਿਆ ਮਿਲਦਾ ਹੈ ਕਿ ਸਾਹਿਬਜ਼ਾਦੇ ਫਿਰ ਬੇਹੋਸ਼ ਹੋ ਜਾਂਦੇ ਨੇ, ਉਹਨਾਂ ਦੇ ਭਾਰ ਨਾਲ ਉਹ ਦੀਵਾਰਾਂ ਡਿੱਗ ਜਾਂਦੀਆਂ ਨੇ। ਉਸ ਤੋਂ ਬਾਅਦ ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਉਹਨਾਂ ਨੂੰ ਬੇਹੋਸ਼ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਜੀ ਕੋਲ ਠੰਡੇ ਬੁਰਜ 'ਚ ਭੇਜਿਆ ਗਿਆ। ਫਿਰ ਤੇਲ ਨਾਲ ਉਹਨਾਂ ਦੀਆਂ ਤਲੀਆਂ ਝੱਸੀਆਂ ਗਈਆਂ ਕਿ ਇਹਨਾਂ ਨੂੰ ਹੋਸ਼ ਆਵੇ, ਕਿਉਂਕਿ ਮਾਰਨਾ ਤਾਂ ਚਾਹੁੰਦੇ ਹੀ ਨਹੀਂ ਸੀਗੇ ਉਹ, ਸ਼ਹੀਦ ਕਰਨਾ ਨਹੀਂ ਚਾਹੁੰਦੇ ਸੀ, ਉਹ ਦਬਾਉਣਾ ਚਾਹੁੰਦੇ ਸੀ, ਉਹ ਧਰਮ ਬਦਲਣਾ ਚਾਹੁੰਦੇ ਸੀ। ਉਹਨਾਂ ਨੂੰ ਸ਼ਹੀਦ ਕਰਨਾ ਵਜ਼ੀਰ ਖਾਨ ਦੀ ਜਿੱਤ ਨਹੀਂ ਸੀ। ਵਜ਼ੀਰ ਖਾਨ ਇਹ ਚਾਹੁੰਦਾ ਸੀ ਕਿ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ ਔਰੰਗਜ਼ੇਬ ਦੀ ਉਹ ਨੀਤੀ ਦੇ ਖਿਲਾਫ ਆਵਾਜ਼ ਚੁੱਕੀ, ਦੀਨ ਦੁਖੀਆਂ ਦਾ ਸਹਾਰਾ ਬਣੇ, ਇੰਨਿਆਂ ਦਾ ਧਰਮ ਬਚਾਇਆ, ਉਸ ਦੇ ਹੀ ਪੋਤਰਿਆਂ ਦਾ ਧਰਮ ਮੈਂ ਬਦਲਾਂ, ਤਾਂ ਕਿ ਅਸੀਂ ਕਹਿ ਸਕੀਏ ਕਿ ਤੁਸੀਂ ਧਰਮ ਦੇ ਰਾਖੇ ਹੋ, ਅਸੀਂ ਤੁਹਾਡੇ ਹੀ ਖੂਨ ਦਾ ਧਰਮ ਬਦਲ ਦਿੱਤਾ ਆ, ਦੇਖੋ ਉਹਨਾਂ ਨੂੰ ਮੁਸਲਮਾਨ ਬਣਾ ਦਿੱਤਾ ਹੈ। ਪਰ ਇਹ ਕਿਸ ਦੇ ਪਰਿਵਾਰ ਚੋਂ ਨੇ, ਵਜ਼ੀਰ ਖਾਨ ਨੂੰ ਸ਼ਾਇਦ ਅੰਦਾਜ਼ਾ ਹੀ ਨਹੀਂ ਸੀਗਾ। ਇਹ 3 ਦਿਨ ਦੀ ਜੋ ਕਚਹਿਰੀ ਲੱਗੀ ਆ, 2 ਦਿਨ ਦੀ, ਇਹਦੇ 'ਚ ਪਤਾ ਤਾਂ ਲੱਗ ਹੀ ਗਿਆ ਹੋਏਗਾ ਉਹਨੂੰ। ਫਿਰ ਐਦਾਂ ਐਦਾਂ ਦੇ ਜ਼ੁਲਮ ਕੀਤੇ ਗਏ ਤਾਂ ਕਿ ਉਹ ਆਪਣਾ ਧਰਮ ਛੱਡਣ। ਨੀਹਾਂ 'ਚ ਚਿਣਨ ਤੋਂ ਬਾਅਦ ਜਦੋਂ ਸਾਹਿਬਜ਼ਾਦੇ ਬੇਹੋਸ਼ ਹੋ ਗਏ, ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਭੇਜਿਆ ਗਿਆ, ਉਹਨਾਂ ਨੂੰ ਹੋਸ਼ 'ਚ ਲਿਆਂਦਾ ਗਿਆ ਤੇ ਅਗਲੇ ਦਿਨ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਕਈ ਇਤਿਹਾਸਕਾਰ ਉਸੇ ਦਿਨ ਦਾ ਜ਼ਿਕਰ ਕਰਦੇ ਨੇ ਕਿ ਉਸੇ ਦਿਨ ਜਦੋਂ ਦੀਵਾਰਾਂ ਡਿੱਗਣ ਨਾਲ ਬੇਹੋਸ਼ ਹੋ ਗਏ ਸਾਹਿਬਜ਼ਾਦੇ, ਤਾਂ ਦੋ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜਿਹੜੇ ਜੱਲਾਦ ਸੀ, ਉਹਨਾਂ ਨੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਆਪਣੇ ਗੋਡੇ ਧਰੇ ਤੇ ਤੇਜ਼ ਕਟਾਰਾਂ ਛੁਰੀਆਂ ਦੇ ਨਾਲ ਉਹਨਾਂ ਦੀਆਂ ਗਰਦਨਾਂ ਜ਼ਿਬਾ ਕਰ ਦਿੱਤੀਆਂ ਗਈਆਂ। ਜ਼ਿਬਾ ਹੁੰਦਾ ਹੈ ਹਲਾਲ ਕਰਨਾ। ਇੱਕੋ ਝਟਕੇ ਨਾਲ ਨਹੀਂ ਸੀ ਗਰਦਨਾਂ ਕਲਮ ਕੀਤੀਆਂ ਗਈਆਂ, ਉਹਨਾਂ ਨੂੰ ਹੌਲੀ-ਹੌਲੀ ਰੇਤ ਕੇ ਉਹਨਾਂ ਨੂੰ ਜ਼ਿਬਾ ਕੀਤਾ ਗਿਆ ਸੀ। ਕਿੰਨਾ ਹੀ ਖੂਨ ਇਸ ਸਰਹੰਦ ਦੀ ਧਰਤੀ ਤੇ ਸਾਹਿਬਜ਼ਾਦਿਆਂ ਦਾ ਡੁੱਲ੍ਹਿਆ ਹੋਏਗਾ। ਉੱਥੇ ਫਿਰ ਜ਼ਿਕਰ ਮਿਲਦਾ ਹੈ ਕਿ ਕਿਵੇਂ ਤੜਫ ਤੜਫ ਕੇ ਸਾਹਿਬਜ਼ਾਦਿਆਂ ਨੇ ਆਪਣੇ ਪ੍ਰਾਣ ਛੱਡੇ। ਉਸ ਤੋਂ ਬਾਅਦ ਵਜ਼ੀਰ ਖਾਨ ਦਾ ਇਹ ਫਰਮਾਨ ਸੀ ਕਿ ਹਸਲਾ ਨਦੀ ਦੇ ਜੰਗਲਾਂ 'ਚ ਸਟਵਾ ਦਿਓ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ, ਚੀਲਾਂ, ਗਿਰਝਾਂ, ਜੰਗਲੀ ਜਾਨਵਰ ਨੋਚ-ਨੋਚ ਇਹਨਾਂ ਨੂੰ ਖਾਣ। ਉੱਥੇ ਫਿਰ ਕਿਵੇਂ ਦੀਵਾਨ ਟੋਡਰਮਲ ਜੀ ਨੇ ਸੇਵਾ ਨਿਭਾਈ, ਕਿਵੇਂ ਭਾਈ ਮੋਤੀ ਰਾਮ ਮਹਿਰਾ ਜੀ ਨੇ ਸੇਵਾ ਨਿਭਾਈ, ਉਹ ਸਾਰੀ ਇੱਕ ਅਸੀਂ ਅਲੱਗ ਵੀਡੀਓ ਬਣਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਭਾਈ ਮੋਤੀ ਰਾਮ ਮਹਿਰਾ ਜੀ ਦਾ ਜ਼ਿਕਰ ਮਿਲਦਾ ਹੈ ਕਿ ਚੰਦਨ ਦੀ ਲੱਕੜ ਉਹ ਲੈ ਕੇ ਆਏ ਸੀ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ। ਸਾਹਿਬਜ਼ਾਦਿਆਂ ਦਾ ਜੋ ਸੰਸਕਾਰ ਹੋਇਆ, ਉਸ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਦੀ ਚੁਗਲੀ ਉਹਨਾਂ ਦੇ ਨਾਲ ਹੀ ਕੰਮ ਕਰਦਾ ਪੰਮਾ ਨਾਮ ਆਉਂਦਾ ਹੈ, ਜੋ ਗੰਗੂ ਪਾਪੀ ਦੇ ਚਾਚੇ ਦਾ ਮੁੰਡਾ ਸੀ, ਇਹ ਲਿਖਿਆ ਗਿਆ ਹੈ। ਪੰਮਾ ਫਿਰ ਚੁਗਲੀ ਕਰਦਾ ਹੈ ਕਿ ਆਪਣੇ ਹੀ ਕਿਸੇ ਬੰਦੇ ਨੇ, ਆਪਣੇ ਹੀ ਕਿਸੇ ਅਧਿਕਾਰੀ ਨੇ ਇਹ ਹੈਲਪ ਕੀਤੀ ਆ ਕਾਫਰਾਂ ਦੀ, ਇਹ ਕਾਫਰਾਂ ਨੂੰ ਦੁੱਧ ਪਿਆਇਆ, ਕਿਉਂਕਿ ਉਹ ਕਾਫਰ ਆਖਦੇ ਸੀ।
ਤਾਂ ਬੁਲਾ ਲਿਆ ਜਾਂਦਾ ਹੈ। ਵਜ਼ੀਰ ਖਾਨ ਫਿਰ ਬੁਲਾਉਂਦਾ ਹੈ, ਕਹਿੰਦਾ ਹੈ ਕਿ ਜੂੜ ਕੇ ਲਿਆਓ। ਰੱਸਿਆਂ ਨਾਲ ਬੰਨ੍ਹ ਕੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਵਜ਼ੀਰ ਖਾਨ ਦੇ ਸਾਹਮਣੇ ਲਿਆਂਦਾ ਜਾਂਦਾ ਹੈ। ਪੁੱਛਦਾ ਹੈ ਵਜ਼ੀਰ ਖਾਨ ਫਿਰ, ਰੱਸਿਆਂ ਨਾਲ ਬੰਨ੍ਹੇ ਹੋਏ ਨੇ ਭਾਈ ਮੋਤੀ ਰਾਮ ਮਹਿਰਾ ਜੀ, ਪੁੱਛਦਾ ਹੈ ਕਿ ਤੂੰ ਗੁਰੂ ਦੇ ਪੁੱਤਰਾਂ ਨੂੰ, ਤੂੰ ਉਹਨਾਂ ਨੂੰ ਕਾਫਰਾਂ ਨੂੰ ਦੁੱਧ ਪਿਆਇਆ ਹੈ? ਭਾਈ ਮੋਤੀ ਰਾਮ ਮਹਿਰਾ ਜੀ ਹਾਂ 'ਚ ਜਵਾਬ ਦਿੰਦੇ ਨੇ। ਉੱਥੇ ਮੁੱਕਰ ਵੀ ਸਕਦੇ ਸੀ, ਆਪਣੀ ਜਾਨ ਬਚਾ ਵੀ ਸਕਦੇ ਸੀ, ਪਰ ਉਹਨਾਂ ਨੂੰ ਪਰਵਾਹ ਨਹੀਂ ਸੀ ਆਪਣੀ ਜਾਨ ਦੀ। ਉਹ ਕਹਿੰਦੇ ਨੇ ਕਿ ਹਾਂ, ਮੈਂ ਆਪਣੇ ਗੁਰੂ ਦੇ ਪੁੱਤਰਾਂ ਨੂੰ ਦੁੱਧ ਪਿਆਇਆ ਹੈ, ਮੈਂ ਸਿੱਖ ਹਾਂ। ਸੋਚੋ, ਅਸੀਂ ਭੁੱਲ ਜਾਂਦੇ ਹਾਂ ਕਈ ਵਾਰ ਇੰਨੀਆਂ ਵੱਡੀਆਂ ਵੱਡੀਆਂ ਸ਼ਹਾਦਤਾਂ। ਇੱਕ ਹੋਰ ਵੀ ਪਰਿਵਾਰ ਸ਼ਹੀਦ ਹੋਇਆ ਸੀ ਭਾਈ ਮੋਤੀ ਰਾਮ ਮਹਿਰਾ ਜੀ, ਉਹ ਪਰਿਵਾਰ ਨੂੰ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਹੈ। 7 ਸਾਲ ਦਾ ਪੁੱਤਰ ਭਾਈ ਮੋਤੀ ਰਾਮ ਮਹਿਰਾ ਜੀ ਦਾ ਵੀ ਸੀਗਾ, ਨਰਾਇਣਾ ਨਾਮ ਆਉਂਦਾ ਹੈ। ਇਹ ਡੌਂਡੀ ਪਿਟਵਾਈ ਹੋਈ ਸੀ ਵਜ਼ੀਰ ਖਾਨ ਨੇ ਕਿ ਜਿਹੜਾ ਵੀ ਸਾਹਿਬਜ਼ਾਦਿਆਂ ਜਾਂ ਮਾਤਾ ਜੀ ਦੀ ਕੋਈ ਵੀ ਮਦਦ ਕਰੇਗਾ, ਉਹਦੇ ਪੂਰੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਜਾਵੇ। ਕੋਹਲੂ ਕੀ ਹੁੰਦਾ ਹੈ ਹੁਣ ਪਤਾ ਹੈ ਨਾ, ਕੋਹਲੂ 'ਚ ਸਰ੍ਹੋਂ ਪੀਸੀ ਜਾਂਦੀ ਆ। ਸਰ੍ਹੋਂ ਨੂੰ ਜੋ ਪਾ ਦਿੱਤਾ ਜਾਂਦਾ ਹੈ ਤਾਂ ਸਰ੍ਹੋਂ ਦਾ ਕੀ ਹਾਲ ਹੁੰਦਾ ਹੈ, ਉਹ ਆਪਾਂ ਨੂੰ ਪਤਾ ਹੈ। ਇੱਥੇ ਫਿਰ ਫੈਸਲਾ ਹੁੰਦਾ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ ਲਿਆਂਦਾ ਜਾਵੇ। ਸਰਹੰਦ 'ਚ ਹੀ ਇੱਕ ਤੇਲੀਆਂ ਵਾਲਾ ਮੁਹੱਲਾ ਸੀਗਾ ਜਿੱਥੇ ਕੋਹਲੂ ਲੱਗੇ ਹੋਏ ਸੀ, ਉੱਥੇ ਲਿਆਂਦਾ ਜਾਂਦਾ ਹੈ ਪੂਰੇ ਪਰਿਵਾਰ ਨੂੰ। ਭਾਈ ਮੋਤੀ ਰਾਮ ਮਹਿਰਾ ਜੀ ਨੇ, 40 ਕੁ ਸਾਲ ਉਹਨਾਂ ਦੀ ਉਮਰ ਦੱਸੀ ਜਾਂਦੀ ਆ। ਭਾਈ ਮੋਤੀ ਰਾਮ ਮਹਿਰਾ ਜੀ ਦੇ ਮਾਤਾ ਜੀ ਨੇ, ਮਾਈ ਲੱਧੋ ਉਹਨਾਂ ਦਾ ਨਾਮ ਆਉਂਦਾ ਹੈ, ਪੁੱਤਰ ਨਰਾਇਣਾ 7 ਸਾਲ ਦਾ ਤੇ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਤਨੀ। ਉੱਥੇ ਡਰਾਵੇ ਦਿੱਤੇ ਜਾਂਦੇ ਨੇ ਕਿ ਤੇਰੀ ਜਾਨ ਹੁਣ ਵੀ ਬਖਸ਼ੀ ਜਾ ਸਕਦੀ ਹੈ, ਸਾਰਾ ਪਰਿਵਾਰ ਮੁਸਲਿਮ ਧਰਮ ਚ ਆ ਜਾਓ, ਛੱਡ ਦਿਓ ਆਪਦਾ ਧਰਮ, ਕਹਿ ਦਿਓ ਗੁਰੂ ਗੋਬਿੰਦ ਸਿੰਘ ਸਾਡਾ ਗੁਰੂ ਨਹੀਂ ਹੈ, ਕਹਿ ਦਿਓ ਸਾਡੇ ਤੋਂ ਗਲਤੀ ਹੋ ਗਈ। ਭਾਈ ਮੋਤੀ ਰਾਮ ਮਹਿਰਾ ਜੀ ਉੱਥੇ ਆਪਣਾ ਧਰਮ ਨਹੀਂ ਛੱਡਦੇ, ਉੱਥੇ ਚੁਣਦੇ ਨੇ ਉਹ ਮੌਤ ਨੂੰ, ਜ਼ਿੰਦਗੀ ਨਹੀਂ ਚੁਣਦੇ। ਫਿਰ ਡਰਾਵੇ ਦੇਣ ਲਈ ਸਭ ਤੋਂ ਪਹਿਲਾਂ ਉਹ ਜ਼ਾਲਮਾਂ ਨੇ 7 ਸਾਲ ਦੇ ਪੁੱਤਰ ਨੂੰ ਕੋਹਲੂ 'ਚ ਪਾਇਆ। ਕੋਹਲੂ 'ਚ ਜਦੋਂ ਪੈਰਾਂ ਦੀ ਸਾਈਡ ਤੋਂ ਪਾਇਆ ਗਿਆ ਭਾਈ ਮੋਤੀ ਰਾਮ ਮਹਿਰਾ ਜੀ ਦੇ ਪੁੱਤਰ ਨੂੰ, 7 ਸਾਲ ਦੇ ਨੂੰ, ਇੱਕ ਇੱਕ ਕਰਕੇ ਫਿਰ ਉਹ ਗੇੜਿਆ ਗਿਆ ਕੋਹਲੂ। ਖੂਨ ਦੀਆਂ ਤਤੀਰੀਆਂ, ਆਪਣੇ ਪੁੱਤਰ ਦੇ ਖੂਨ ਦੀਆਂ ਤਤੀਰੀਆਂ ਭਾਈ ਮੋਤੀ ਰਾਮ ਮਹਿਰਾ ਜੀ ਦੇ ਮੂੰਹ ਤੇ ਪਈਆਂ, ਉਦੋਂ ਵੀ ਨਹੀਂ ਉਹ ਡਰੇ। ਉਸ ਤੋਂ ਬਾਅਦ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਦੀ ਉਹ 70-75 ਸਾਲ ਦੇ ਮਾਤਾ, ਉਹਨਾਂ ਨੂੰ ਕੋਹਲੂ 'ਚ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਪੀੜਿਆ ਗਿਆ। ਕੋਹਲੂ 'ਚ ਜਦੋਂ ਪੀੜਦੇ ਆ ਤਾਂ ਜਿਵੇਂ ਖਲ ਹੁੰਦੀ ਆ, ਸਰੀਰ ਆ ਜਿਹੜਾ ਚੰਗਾ ਭਲਾ, ਸਾਰੀਆਂ ਹੱਡੀਆਂ ਕਿੜ-ਕਿੜ ਕਰਕੇ ਟੁੱਟ ਕੇ ਉਹ ਖਲ ਬਣ ਜਾਂਦੀਆਂ ਨੇ। ਖਲ ਵਾਂਗੂ ਐਦਾਂ ਬਿਲਕੁਲ ਇੱਕ ਪੱਤਿਆਂ ਵਾਂਗੂ ਬਣ ਜਾਂਦਾ ਹੈ ਸਰੀਰ। ਖੂਨ ਨਾਲ ਲੱਥ-ਪੱਥ ਹੋ ਗਿਆ ਸੀ ਉਹ ਸਾਰਾ।
ਸਾਰੀ ਜਗ੍ਹਾ, ਉਹ ਸਾਰੀ ਮਿੱਟੀ। ਪੁੱਤਰ ਨੂੰ ਕੋਹਲੂ 'ਚ ਪੀੜ ਦਿੱਤਾ 7 ਸਾਲ ਦੇ ਨੂੰ, ਮਾਤਾ ਨੂੰ ਕੋਹਲੂ 'ਚ ਪੀੜ ਦਿੱਤਾ ਹੈ। ਹੁਣ ਪੁੱਛਿਆ ਜਾਂਦਾ ਭਾਈ ਮੋਤੀ ਰਾਮ ਮਹਿਰਾ ਜੀ ਨੂੰ, ਤੇਰੀ ਘਰ ਵਾਲੀ ਬਚੀ ਆ, ਹਜੇ ਵੀ ਤੂੰ ਜ਼ਿੰਦਗੀ ਸ਼ੁਰੂ ਕਰ ਸਕਦਾ, ਹਜੇ ਵੀ ਕਹਿ ਦੇ ਗੁਰੂ ਗੋਬਿੰਦ ਮੇਰਾ ਗੁਰੂ ਨਹੀਂ ਹੈ, ਹਜੇ ਵੀ ਧਰਮ ਬਦਲ ਲੈ, ਕਹਿ ਦੇ ਮੇਰੇ ਤੋਂ ਗਲਤੀ ਹੋ ਗਈ। ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਪਿਆਇਆ ਗਿਆ। ਭਾਈ ਮੋਤੀ ਰਾਮ ਮਹਿਰਾ ਜੀ ਇੱਥੇ ਕੁਝ ਨਹੀਂ ਬੋਲਦੇ, ਹੱਥ ਜੋੜੇ ਹੋਏ ਨੇ, ਆਪਣੇ ਗੁਰੂ ਨੂੰ ਯਾਦ ਕਰ ਰਹੇ ਨੇ। ਉਹਨਾਂ ਦੀ ਪਤਨੀ ਨੂੰ ਵੀ ਕੋਹਲੂ 'ਚ ਪੀੜ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਦੀ ਵਾਰੀ ਆਉਂਦੀ ਆ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਦਾ ਬਹੁਤ ਭਾਰਾ ਸਰੀਰ ਸੀਗਾ, ਤਕੜਾ ਜੁੱਸਾ ਸੀਗਾ। ਪਹਿਲਾਂ ਤਾਂ ਜੋ ਜੱਲਾਦ ਸੀ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਇਹਨਾਂ ਨੂੰ ਕੋਹਲੂ 'ਚ ਨਹੀਂ ਪੀੜ ਸਕਦੇ, ਆ ਹੀ ਨਹੀਂ ਸਕਦੇ ਇਹ ਕੋਹਲੂ 'ਚ, ਸਰੀਰ ਬਹੁਤ ਭਾਰਾ ਹੈ। ਵਜ਼ੀਰ ਖਾਨ ਦਾ ਹੁਕਮ ਸੀ ਕਿ ਨਹੀਂ, ਕੋਹਲੂ 'ਚ ਪੀੜਨਾ ਹੈ। ਉੱਥੇ ਜਿਹੜੇ ਅਧਿਕਾਰੀ ਸੀ ਉਹ ਕਹਿੰਦੇ ਨੇ ਕਿ ਹੁਕਮ ਮੰਨਿਆ ਜਾਵੇ, ਹੁਕਮ ਦੀ ਉਲੰਘਣਾ ਨਾ ਕੀਤੀ ਜਾਵੇ। ਪੈਰਾਂ ਤੋਂ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਪੈਰਾਂ ਵਾਲੀ ਸਾਈਡ ਤੋਂ ਕੋਹਲੂ 'ਚ ਪੀਸਣਾ ਸ਼ੁਰੂ ਕੀਤਾ ਗਿਆ। ਸਰੀਰ ਬਹੁਤ ਭਾਰਾ ਸੀ, ਕੋਹਲੂ ਅੱਗੇ ਪਿਸ ਹੀ ਨਹੀਂ ਰਿਹਾ ਸੀਗਾ। ਸਾਰੀਆਂ ਹੱਡੀਆਂ ਕਿੜ-ਕਿੜ ਕਰਕੇ ਟੁੱਟਦੀਆਂ ਗਈਆਂ ਤੇ ਖੂਨ ਜ਼ਮੀਨ ਤੇ ਡਿੱਗਦਾ ਗਿਆ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੀਆਂ ਜਦੋਂ ਲੱਤਾਂ ਕੋਹਲੂ 'ਚ ਪੀੜੀਆਂ ਗਈਆਂ, ਜਦੋਂ ਢਿੱਡ ਤੱਕ ਕੋਹਲੂ ਪਹੁੰਚਿਆ, ਸਰੀਰ ਭਾਰਾ ਸੀ, ਕੋਹਲੂ ਅੱਗੇ ਨਹੀਂ ਗਿਆ। ਜੱਲਾਦਾਂ ਨੇ ਕੋਹਲੂ ਪੁੱਠਾ ਮੋੜ ਦਿੱਤਾ। ਫਿਰ ਸਰੀਰ ਦੋ ਹਿੱਸਿਆਂ 'ਚ ਹੋ ਕੇ ਡਿੱਗ ਗਿਆ, ਲੱਤਾਂ ਬਿਲਕੁਲ ਕੰਡਮ ਹੋ ਗਈਆਂ, ਸਰੀਰ ਤੜਫ ਰਿਹਾ ਹੈ, ਉੱਪਰਲੀ ਧੜ ਤੜਫ ਰਹੀ ਹੈ। ਇਸੇ ਤਰੀਕੇ ਨਾਲ ਤੜਫ ਤੜਫ ਕੇ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਨੇ ਪ੍ਰਾਣ ਤਿਆਗੇ। ਇਹ ਪਰਿਵਾਰ ਹੈ, ਇਹ ਪਰਿਵਾਰ ਨੂੰ ਸਾਨੂੰ ਨਹੀਂ ਭੁੱਲਣਾ ਚਾਹੀਦਾ। ਭਾਈ ਮੋਤੀ ਰਾਮ ਮਹਿਰਾ ਜੀ ਦੀ ਜਿਹੜੀ ਸ਼ਹਾਦਤ ਆ, ਭਾਈ ਮੋਤੀ ਰਾਮ ਮਹਿਰਾ ਜੀ ਬਾਰੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਪੰਜ ਪਿਆਰਿਆਂ ਚੋਂ ਇੱਕ ਭਾਈ ਹਿੰਮਤ ਸਿੰਘ ਜੀ ਉਹਨਾਂ ਦੇ ਚਾਚਾ ਜੀ ਲੱਗਦੇ ਸੀਗੇ। ਉਹਨਾਂ ਦੇ ਪਿਤਾ ਹਰਾ ਸਿੰਘ ਜੀ ਦਾ ਜ਼ਿਕਰ ਆਉਂਦਾ ਹੈ। ਪਹਿਲਾਂ ਹਰੀਆ ਰਾਮ ਜਾਂ ਹਰੀਆ ਦਾਸ ਲਿਖਿਆ ਗਿਆ ਹੈ ਕਿ ਉਹ ਵੀ ਅਨੰਦਪੁਰ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਸੀਗੇ। ਜਦੋਂ ਨੂਰੇ ਮਾਹੀ ਨੇ ਖਬਰ ਦਿੱਤੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ, ਉਸ ਸਮੇਂ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਦੀ ਇਹ ਸੇਵਾ ਬਾਰੇ ਵੀ ਦੱਸਿਆ ਸੀਗਾ। ਕਵੀ ਕਿਸ਼ਨ ਸਿੰਘ ਆਪਣੀ ਕਿਤਾਬ 'ਚ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਫਿਰ ਭਾਈ ਮੋਤੀ ਰਾਮ ਮਹਿਰਾ ਜੀ ਬਾਰੇ ਜੋ ਸ਼ਬਦ ਕਹੇ, ਉਹਨਾਂ ਨੇ ਕਿਹਾ, "ਮੋਤੀ ਹਮਰਾ ਸਿੱਖ ਪਿਆਰਾ, ਉਸਕਾ ਕਰਜ਼ ਮਮ ਸਿਰ ਭਾਰਾ।" ਕਿ ਮੋਤੀ ਰਾਮ ਮਹਿਰਾ ਸਾਡਾ ਪਿਆਰਾ ਸਿੱਖ ਹੈ। ਗੁਰੂ ਸਾਹਿਬ ਜਿਹਨੂੰ ਪਿਆਰਾ ਸਿੱਖ ਕਹਿ ਰਹੇ ਨੇ ਕਿ ਉਹਦਾ ਕਰਜ਼ਾ ਹੈ ਸਾਡੇ ਸਿਰ, ਤੇ ਸਾਨੂੰ ਵੀ ਉਹ ਕਰਜ਼ਾ, ਭਾਈ ਮੋਤੀ ਰਾਮ ਮਹਿਰਾ ਜੀ ਦੀ ਉਹ ਸੇਵਾ ਸਾਨੂੰ ਮਹਿਸੂਸ ਕਰਨੀ ਚਾਹੀਦੀ ਹੈ। ਭਾਈ ਮੋਤੀ ਰਾਮ ਮਹਿਰਾ ਵਰਗੇ ਹੋਰ ਕਿੰਨੇ ਕੁ ਮਹਾਨ ਸਿੱਖ ਨੇ ਜਿਨ੍ਹਾਂ ਨੂੰ ਅਸੀਂ ਭੁੱਲੇ ਬੈਠੇ ਹਾਂ। ਦੀਵਾਨ ਟੋਡਰਮਲ ਜੀ, ਭਾਈ ਮੋਤੀ ਰਾਮ ਮਹਿਰਾ ਜੀ, ਜਿਹੜੇ ਸਾਹਿਬਜ਼ਾਦਿਆਂ ਦੇ ਸਰੀਰ ਦੀ ਬੇਅਦਬੀ ਨਹੀਂ ਹੋਣ ਦਿੱਤੀ ਜਿਨ੍ਹਾਂ ਨੇ, ਜੰਗਲਾਂ 'ਚ ਸਿੱਟੇ ਪਏ ਸੀ ਸਰੀਰ। ਫਿਰ ਕਿਵੇਂ ਦੀਵਾਨ ਟੋਡਰਮਲ ਜੀ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਸੋਨੇ ਦੀਆਂ ਮੋਹਰਾਂ ਅਸ਼ਰਫੀਆਂ ਵਸਾ ਕੇ ਸੰਸਕਾਰ ਕੀਤਾ। ਉਹ ਸਾਹਿਬਜ਼ਾਦੇ ਜਿਨ੍ਹਾਂ ਦਾ ਜਦੋਂ ਜਨਮ ਹੋਇਆ ਸੀ, ਉਦੋਂ ਦੂਰੋਂ ਦੂਰੋਂ ਸੰਗਤਾਂ, ਪੂਰੇ ਭਾਰਤ ਚੋਂ ਸੰਗਤਾਂ ਉਹਨਾਂ ਨੂੰ ਦੇਖਣ, ਉਹਨਾਂ ਦੇ ਦਰਸ਼ਨ ਕਰਨ ਆਈਆਂ ਹੋਣਗੀਆਂ। ਤੇ ਜਦੋਂ ਉਹਨਾਂ ਦਾ ਸੰਸਕਾਰ ਹੋਇਆ ਤੇ ਉਦੋਂ ਚੰਦ ਕੁ ਸਿੱਖ ਸੀਗੇ, ਉਹਨਾਂ 'ਚ ਪਰਿਵਾਰ ਚੋਂ ਗੁਰੂ ਗੋਬਿੰਦ ਸਿੰਘ ਜੀ ਮੌਜੂਦ ਹੀ ਨਹੀਂ ਸੀਗੇ। ਮਹਿਸੂਸ ਕਰਿਆ ਕਰੋ ਇਹ ਦੁੱਖ, ਇਹ ਇਤਿਹਾਸ, ਇਹ ਦਰਦ। ਜਦੋਂ ਅਸੀਂ ਮਹਿਸੂਸ ਕਰਦੇ ਹਾਂ ਤਾਂ ਅਸੀਂ ਇਤਿਹਾਸ ਨਾਲ ਜੁੜਦੇ ਹਾਂ। ਆਪਣੇ ਬੱਚਿਆਂ ਨੂੰ ਇਹਨਾਂ ਸਥਾਨਾਂ ਤੇ ਲਿਆਇਆ ਕਰੋ। ਇਹ ਸਿਰਫ ਪੱਥਰ ਦੀਆਂ ਇਮਾਰਤਾਂ ਨਹੀਂ ਹੈ, ਸਾਡਾ ਜਿਉਂਦਾ ਜਾਗਦਾ ਇਤਿਹਾਸ ਹੈ। ਇੱਥੇ ਚਰਨ ਪਏ ਹੋਏ ਨੇ ਸਾਹਿਬਜ਼ਾਦਿਆਂ ਦੇ, ਇੱਥੇ ਸਿਦਕ ਨਹੀਂ ਛੱਡਿਆ ਉਹਨਾਂ ਨੇ। ਠੰਡਾ ਬੁਰਜ, ਕਿਹੜੇ ਹਾਲਾਤਾਂ 'ਚ ਠੰਡੇ ਬੁਰਜ 'ਚੋਂ ਹੋਣਗੇ, ਸੋਚ ਕੇ ਦੇਖੋ। ਭਾਈ ਮੋਤੀ ਰਾਮ ਮਹਿਰਾ ਜੀ ਦੀ ਸੇਵਾ ਅੱਗੇ ਸਾਡਾ 100 ਵਾਰ ਸੀਸ ਝੁਕਦਾ ਹੈ। ਇਤਿਹਾਸ ਦੱਸਦਿਆਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਪਰਮਪਿਤਾ ਪਰਮਾਤਮਾ, 10 ਗੁਰੂ ਸਾਹਿਬਾਨਾਂ ਤੇ ਪੂਰੇ ਖਾਲਸਾ ਪੰਥ ਤੋਂ ਖਿਮਾ ਦੇ ਜਾਚਕ ਹਾਂ। ਭਾਈ ਮੋਤੀ ਰਾਮ ਮਹਿਰਾ ਜੀ ਦਾ ਮਹਾਨ ਇਤਿਹਾਸ ਆਓ ਪੂਰੀ ਦੁਨੀਆ 'ਚ ਫੈਲਾਈਏ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਤੱਕ ਇਹ ਇਤਿਹਾਸ ਪਹੁੰਚਾਈਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਜਦਾ ਕਰੋ ਭਾਈ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਤੇ ਉਹਨਾਂ ਦੇ ਪੂਰੇ ਪਰਿਵਾਰ ਦੀ ਸ਼ਹਾਦਤ ਨੂੰ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ, ਤੁਸੀਂ ਸਾਨੂੰ ਇਹ ਕਮੈਂਟ ਕਰਕੇ ਦੱਸ ਸਕਦੇ ਹੋ। ਸਿੱਖ ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓਜ਼ ਦੇਖਣ ਲਈ ਪੰਜਾਬ ਸਿਆਂ ਦੇ ਫੇਸਬੁੱਕ ਪੇਜ, YouTube channel ਤੇ ਇੰਸਟਾਗ੍ਰਾਮ ਅਕਾਊਂਟ ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।